ਰਾਣੀ ਜਦੋਂ ਨਤਮਤ ਕਰਦੇ ਦੇਖੋ ਅੱਜ ਸਮੁੱਚੇ ਇਲਾਕੇ ਦੀ ਸੰਗਤ ਵੱਲੋਂ ਅਤੇ ਗੁਰਸਾਗਰ ٹرسٹ ਮਸਤਵਣਾ ਸਾਹਿਬ ਵੱਲੋਂ ਅਕਾਲ ਕਾਲਜ ਕਾਉਂਸਲ ਵੱਲੋਂ ਜੋ ਪਿਛਲੀਆਂ ਐਮਪੀ ਚੋਣਾਂ ਦੇ ਵਿੱਚ ਦੋ ਪੰਥਕ ਸ਼ਖਸੀਅਤਾਂ ਸਦਾ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਚੁਣ ਕੇ ਬੜਾ ਵੱਡਾ ਫਤਵਾ ਦੇ ਕੇ ਪਾਰਲੀਮੈਂਟ 'ਚ ਭੇਜਿਆ ਹੈ ਇਹਨਾਂ ਦੋਨਾਂ ਪੰਥਕ ਸਖਸ਼ੀਤਾ ਨੂੰ ਇਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਨ ਦਾ ਅੱਜ ਇਲਾਕੇ ਦੀ ਸੰਗਤ ਵੱਲੋਂ ਪ੍ਰੋਗਰਾਮ ਰੱਖਿਆ ਤੇ ਮੈਂ ਵੀ ਇਸ ਇਲਾਕੇ ਦਾ ਨਿਮਾਣਾ ਸੇਵਾਦਾਰ ਹੋਣ ਦੇ ਨਾਤੇ ਜਿਹੜਾ ਇਸੇ ਵਿਸ਼ੇ ਮੂਲੀਅਤ ਅਸੀਂ ਸਾਰੇ ਸਾਡੇ ਸਾਥੀ ਵੀ ਅਸੀਂ ਵੀ ਸਾਰੇ ਇਹਦੇ ਵਿੱਚ ਇਹਨਾਂ ਸਖਸ਼ੀਤਾ ਨੂੰ ਸਨਮਾਨਿਤ ਕਰਨ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ ਕਿਹਨਾਂ ਸਾਹਿਬ ਕਿਵੇਂ ਦੇਖਦੇ ਹੋ ਅਕਾਲੀ ਦਲ ਦੇ ਵਿੱਚ ਜਿਹੜਾ ਫੁੱਟ ਪਈ ਹੋਈ ਆ ਇਹ ਸੁਖਬੀਰ ਸਿੰਘ ਬਾਦਲ ਨੌਂਦੇ ਨੇ ਗਾਗੀ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਸੁਖਬੀਰ ਸਿੰਘ ਬਾਦਲ ਦਿੱਢਡੇ ਕਿਵੇਂ ਦਿੱਦੇ ਦੇਖੋ ਮੈਂ ਇਹੀ ਗੱਲ ਕਹੂੰਗਾ ਵੀ ਤੁਸੀਂ ਪੰਜਾਬ ਦੇ ਲੋਕਾਂ ਦੀ ਭਾਵਨਾ ਨੂੰ ਸਮਝੋ ਅੱਜ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ ਲੋਕ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਨਹੀਂ ਪਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਜਿਨ੍ਹਾਂ ਦੇ ਕੋਲੇ ਪਾਰਟੀ ਦੀ ਕਮਾਂਡ ਹੈ ਉਹਨਾਂ ਤੋਂ ਨਾਰਾਜ਼ ਨੇ ਤੇ ਜੇ ਅਕਾਲੀ ਦਲ ਨੂੰ ਬਚਾਉਣਾ ਹੈ ਮੋੜ ਸੁਲਝਿਤ ਕਰਨਾ ਹੈ ਤਾਂ ਫਿਰ ਸਾਨੂੰ ਲੋਕਾਂ ਦੀਆਂ ਭਾਵਨਾ ਅਨੁਸਾਰ ਚੱਲਣਾ ਪਏਗਾ ਤੇ ਪਾਰਟੀ ਦਾ ਭਲਾ ਨੂੰ ਮੁੱਖ ਰੱਖ ਕੇ ਸਾਡੀ ਇਹ ਹੀ ਬੇਨਤੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਕਿਸੇ ਵੀ ਯੋਗ ਵਿਅਕਤੀ ਨੂੰ ਜਿਹੜਾ ਬਣਾ ਦੇਣਾ ਚਾਹੁੰਦਾ ਹੈ ਕੌਮ ਦੇ ਵਿੱਚ ਬਹੁਤ ਐਸ਼ੀਆਂ ਸ਼ਕਤੀਤਾ ਨੇ ਜਿਹੜੀਆਂ ਯੋਗ ਨੇ ਜਿਹੜੀਆਂ ਇਸ ਜ਼ਿੰਮੇਵਾਰੀ ਨੂੰ ਨਿਭਾ ਸਕਦੀਆਂ ਉਹਨਾਂ 'ਚ ਕਿਸੇ ਨੂੰ ਵੀ ਜਿਹੜਾ ਪਾਰਟੀ ਬਣਾ ਸਕਦੀ ਹੈ ਬਾਅਦ ਵਿੱਚ ਜੇ ਲੋਕ ਚਾਹਣਗੇ ਤਾਂ ਉਹ ਦੁਬਾਰੇ ਆ ਸਕਦੇ ਆ ਪਰ ਹਜੇ ਜਿਹੜਾ ਹੈ ਜਿੰਨਾ ਚਿਰ ਲੋਕਾਂ ਦਾ ਵਿਸ਼ਵਾਸ ਨਹੀਂ ਦੁਆਰੇ ਚ ਦਿੱਤਾ ਜਾਂਦਾ ਉਹਨਾਂ ਚ ਉਹਨਾਂ ਨੂੰ ਲੰਬੇ ਹੋਣਾ ਚਾਹੀਦਾ 300 ਸਾਹਿਬ ਜੋ ਪਪਾਈਆ ਮਸਕਾਸੀ ਜੀ ਦੇ ਪਤਾਂ ਕੀ ਆ ਰਹੇ ਨੇ ਸਰਪੰਚ ਜੀ ਨੇ ਪਤਾ ਲੱਗਿਆ ਕਿ ਪਹਿਲਾਂ ਇਹ ਪ੍ਰੋਗਰਾਮ ਨਾਨਕੀਆ ਗੁਰਦੁਆਰਾ ਸਾਹਿਬ ਵਿੱਚ ਸੀ ਦੇਖੋ ਇਹ ਗੱਲ ਥੋੜੀ ਠੀਕ ਹੈ origianlly ਇਹ ਪ੍ਰੋਗਰਾਮ ਨਾਨਕੀਣਾ ਸਾਹਿਬ ਗੁਰਦੁਆਰਾ ਸਾਹਿਬ ਚ ਰੱਖਿਆ ਸੀ ਪਰ ਉੱਥੇ ਪ੍ਰੋਗਰਾਮ ਕਰਨ ਦੀ ਐਸਜੀਪੀਸੀ ਵੱਲੋਂ ਜਿਹੜਾ ਹੈ ਮਨਜ਼ੂਰੀ ਨਹੀਂ ਦਿੱਤੀ ਗਈ ਤੇ ਜਿਦੇ ਕਰਕੇ ਫਿਰ ਅਸੀਂ ਇਹ ਇਹ ਤੇ ਮਸਤਵਾਨਾ ਸਾਹਿਬ ਜਿਹੜਾ ਇਹ ਪ੍ਰੋਗਰਾਮ ਕਰ ਰਹੇ ਆ ਦੇਖੋ ਗੱਲ ਤਾਂ ਇਹ ਵੀ ਕਿਤੇ ਵੀ ਚਾਹੇ ਆ ਨਾਨਕ ਕੈਣਾ ਸਾਹਿਬ ਹੋਵੇ ਚਾਹੇ ਮਸਤਵਾਨਾ ਸਾਹਿਬ ਸਾਨੂੰ ਕੋਈ ਸੰਗਤ ਨੂੰ ਕੋਈ ਫਰਕ ਨਹੀਂ ਦੋਨੇ ਹੀ ਜਿਹੜੀਆਂ ਇਹ ਬਹੁਤ ਇਲਾਕੇ ਦੀਆਂ ਸੰਸਥਾਵਾਂ ਤੇ ਆ ਇਹ ਗੁਰੂ ਘਰ ਨੇ ਜਿੱਤੇ ਅਥਾ ਸ਼ਰਧਾ ਹੈ ਲੋਕਾਂ ਦੀ ਤੋਂ ਦੋਨਾਂ ਚੋ ਕਿਤੇ ਵੀ ਹੋ ਜਾਂਦਾ ਪਰ ਇਹ ਦੁੱਖ ਦੀ ਗੱਲ ਹੈ ਵੀ ਐਸਡੀਪੀਸੀ ਜਿਹੜੀ ਸਾਡੀ ਇੱਕ ਸਰਮੌਰ ਸੰਸਥਾ ਹੈ ਜਿਹੜੀ ਆਪਦੇ ਆਪ ਨੂੰ ਪੰਥ ਦੀ ਨੁਮਾਇੰਦਗੀ ਜਿਹੜੀ ਕਰਨ ਵਾਲੀ ਸੰਸਥਾ ਰਖਾਉਂਦੀ ਹੈ ਉਹਨਾਂ ਵੱਲੋਂ ਜਿਹੜਾ ਐਸੇ ਸਮਾਗਮ ਨੂੰ ਨਾ ਹੋਣ ਦੇਣਾ ਇਹ ਇਹ ਇੱਕ ਬੜੀ ਚਿੰਤਾ ਦਾ ਵਿਸ਼ਾ ਬੜੀ ਦੁੱਖ ਦੀ ਗੱਲ ਹੈ। ਸਰਦਾਰ ਸਾਹਿਬ ਜਦੋਂ ਸੁਧਾਰ ਰਲੇਮਾ ਹੋਇਆ ਸੀ ਇਕੱਲੀ ਗੱਲ ਦੇ ਵਿੱਚ ਤੁੰਡਾ ਸਾਹਿਬ ਕਹਿੰਦੇ ਨੇ ਹਾਰਨ ਤੋਂ ਬਾਅਦ ਰੱਖਪਾਣਾ ਕਰਦੇ ਨੇ ਸਾਨੂੰ ਸਰਦੇਵ ਸਿੰਘ ਢੀਡ ਸਾਹਿਬ ਐਂਡ ਗਰੁੱਪ ਨੇ ਦੇਖੋ ਗੱਲ ਸੁਣੋ ਫਿਰ ਜੇ ਅਸੀਂ ਹਰਾਇਆ ਚਲੋ ਉਹਨਾਂ ਦਾ ਹੀ ਮੰਨ ਲਈ ਫਿਰ ਉਹਨਾਂ ਦੇ ਆਪਦੇ ਪੱਲੇ ਕੀ ਹੈ ਜੋ ਕਹਿੰਦੇ ਵੀ ਇਹਨਾਂ ਨਹੀਂ ਹਰਾਇਆ ਫਿਰ ਆਪਦੇ ਕਿਸ ਬਨਾਤੇ ਚੋਣ ਲੜੀ ਉਹਨਾਂ ਨੇ ਇੱਕ ਪਾਸੇ ਤਾਂ ਕਹਿੰਦੇ ਵੀ ਸਾਡੇ ਨਾਲੋਂ ਸਭ ਤੋਂ ਮਜ਼ਬੂਤ ਮਜ਼ਬੂਤ ਕੈਂਡੀਡੇਟ ਕੁਵਾਲ ਸਿੰਘ ਚੁੰਦਾ ਸੀ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਪ੍ਰੈਸ ਉਹਦੇ ਵਿੱਚ ਕਿਹਾ ਵੀ ਅਸੀਂ ਸਾਰਿਆਂ ਦੀ ਰਾਏ ਲਈ ਉਹਨਾਂ ਨੇ ਕਿਹਾ ਜੀ ਸਭ ਤੋਂ ਮਜ਼ਬੂਤ ਕੈਂਡੀਡੇਟ ਨੇ ਅਸੀਂ ਤਾਂ ਸਮਾਂ ਕਿਸੇ ਰੂਪ 'ਚ ਵਿਰੋਧ ਵੀ ਨਹੀਂ ਕੀਤਾ ਅਸੀਂ ਤਾਂ ਘਰੇ ਬੈਠੇ ਰਹੇ ਤੇ ਹੁਣ ਉਹਨਾਂ ਦਾ ਇਹ ਇਲਜ਼ਾਮ ਲਾਉਣਾ ਸਿਰਫ ਇੱਕੋ ਹੀ ਜਿਹੜੀਆਂ ਗੱਲ ਦਰਸਾਉਂਦਾ ਵੀ ਉਹੋ ਆ ਵੀ ਹਾਰ ਦਾ ਠਿਕਰਾ ਜਿਹੜਾ ਹੈ ਉਹ ਸਾਡੇ ਸਿਰ ਪਨ ਰਹੇ ਨੇ ਇਸ ਤੋਂ ਵੱਧ ਕੁਝ ਨਹੀਂ ਅਸਲ ਦੇ ਵਿੱਚ ਲੋਕਾਂ ਨੇ ਸੁਖਵੀਰ ਸਿੰਘ ਵਾਲੜ ਦੀ ਲੀਡਰਸ਼ਿਪ ਨੂੰ ਨਕਾਰਿਆ ਇਹ ਚੋਣਾਂ ਵਿੱਚ ਹੋਰ ਕੋਈ ਗੱਲ ਨਹੀਂ ਨਹੀਂ ਆਕਾਲੀ ਦਲ ਜਿਹੜੀ ਹੈ ਨੂੰ ਕਦੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਇੰਨੀਆਂ ਘੱਟ ਵੋਟਾਂ ਨਹੀਂ ਪਈਆਂ ਜਿਹੜੀਆਂ ਅੱਜ ਇਹਨਾਂ ਨੂੰ ਪਈਆਂ ਉਹਦੇ ਵਿੱਚ ਨਾ ਤਾਂ ਮੈਂ ਕਹਾਂਗਾ ਵੀ ਝੁੰਡਾ ਸਾਹਿਬ ਦਾ ਵਿਰੋਧ ਇਹਨਾਂ ਕਿਸੇ ਹੋਰ ਦਾ ਨਾ ਹੀ ਸਾਡਾ ਵਿਰੋਧ ਕਰਨ ਨਾਲ ਇਨਾ ਫਰਕ ਪੈਸਾ ਦਾ ਇਹ ਲੋਕਾਂ ਵੱਲੋਂ ਪਾਰਟੀ ਦੀ ਲੀਡਰਸ਼ਿਪ ਸਰਦਾਰ ਸੁਖਬੀ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਨਕਾਰਨਾ ਵੱਡਾ ਜਿਹੜਾ ਹੈ ਕਾਰਨ ਹੈ ਜਿਹਦੇ ਕਰਕੇ ਵੋਟਾਂ ਨਹੀਂ ਪਈਆਂ ਸਰ ਜਸੰਬਰ ਮਹੀਨੇ ਲਈ ਕਿ ਐਜੀਪੀਸੀ ਨੇ ਚੋਣਾਂ ਆਪੀਆਂ ਨੇ ਲੱਗ ਰਿਹਾ ਤੁਹਾਡੇ ਵੱਲੋਂ ਇਸ ਤਰ੍ਹਾਂ ਦਾ ਚਾਹ ਨਹੀਂ ਇੱਕੋ ਸੀ ਤਾਂ ਬੇਨਤੀ ਕਰਾਂਗੇ ਵੀ ਚੋਣਾਂ ਕਰਾਈਆਂ ਜਾਣ ਕਿਉਂਕਿ ਹੁਣ ਤਾਂ ਹਰ ਸਾਲ ਜਿਹੜੀ ਚੋਣ ਹੁੰਦੀ ਹੈ ਪ੍ਰਧਾਨ ਦੀ ਚੋਣ ਮੌਜੂਦਾ ਐਸਜੀਪੀਸੀ ਮੈਂਬਰ ਚੋਣ ਕਰਦੇ ਆ ਉਹ ਲੋਕਾਂ ਦੀ ਜਿਹੜੀ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦੇ ਕਿਉਂਕਿ ਉਹ ਅਜ ਤੋਂ तकरीबन ਹੁਣ ਤਾਂ 12-13 ਸਾਲ ਹੋ ਗਏ ਇਲੈਕਸ਼ਨ ਹੋਏ ਨੂੰ ਇਸ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਤੇ ਇੰਨੇ ਲੰਬੇ ਸਮੇਂ ਦੇ ਵਿੱਚ ਚੋਣ ਨਾ ਹੋਣਾ ਇਹ ਚਿੰਤਾ ਦਾ ਵਿਸ਼ਾ ਹੈ ਅਸੀਂ ਤਾਂ ਬੇਨਤੀ ਕਰਾਂਗੇ ਕਿ ਜਲਦੀ ਤੋਂ ਜਲਦੀ ਚੋਣ ਹੋ ਜਾਣੀ ਚਾਹੀਦੀ ਹੈ ਦਸੰਬਰ ਦੇ ਵਿੱਚ ਹੀ ਹੁੰਦੀ ਹੈ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ ਕਿ ਇਹ ਲੋਕ ਆਪ ਦੀ ਨੁਮਾਇੰਦਾ ਆਪਦੇ ਨੁਮਾਇੰਦਿਆਂ ਨੂੰ ਚੁਣ ਕੇ ਐਸਜੀਪੀਸੀ ਵਿੱਚ ਭੇਜ ਸਕਣ ਇਹ ਉਹਨਾਂ ਨੂੰ ਹੱਕ ਮਿਲਣਾ ਚਾਹੀਦਾ ਜਲਦੀ ਤੋਂ ਜਲਦ ਹੁਣ ਚਾਹ 22 ਸਾਲ ਦਾ ਸਮਾਂ ਹੋ ਗਿਆ ਕਿ ਆਦੋਚਾਂ ਨਹੀਂ ਪਾਤੀ ਕਿਸ ਤਰ੍ਹਾਂ ਵੇਖਣਾ ਕਰ ਦੇਖੋ ਸਰਕਾਰ ਦੀ ਕਾਰਗੁਜ਼ਾਰੀ ਜ਼ੀਰੋ ਹੈ ਆਪਾਂ ਇੱਥੇ ਬੈਠੇ ਹਾਂ ਮਸਤਵਾਨਾ ਸਾਹਿਬ ਇੱਥੇ ਦੀ 2 ਸਾਲ ਦੇ ਕਰੀਬ ਸਮਾਂ ਹੋ ਗਿਆ ਮੁੱਖ ਮੰਤਰੀ ਬਣੂ ਨਹੀਂ ਪੱਥਰ ਰੱਖੇ ਕੌਣ ਉਹ ਕੀ ਪ੍ਰੋਬਲਮ ਹੈ ਕਿਉਂ ਨਹੀਂ ਜਿਹੜਾ ਹੈ ਮੈਡੀਕਲ ਕਾਲਜ ਬਣਾ ਰਹੇ ਸੰਤਤਰ ਸਿੰਘ ਜੀ ਦੇ ਨਾਂ ਤੇ ਅਸੀਂ ਟਰਸਟ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਹੈ ਉਹਨਾਂ ਨੂੰ ਜਿਹੜੀ ਜਗ੍ਹਾ ਤੇ ਉਹਨਾਂ ਨਹੀਂ ਪੱਥਰ ਰੱਖਿਆ ਉਹਦੇ ਵਾਸਤੇ ਵੀ ਲਿਖ ਕੇ ਦਿੱਤਾ ਕਿ ਜੇ ਤੁਸੀਂ ਜੇ ਇਹ ਕੋਰਟ ਦਾ ਜਿਹੜਾ ਡਿਸਪੂਟ ਹੈ ਉਹਦੇ ਵਿੱਚੋਂ ਜੇ ਕੋਰਟ ਕੱਢਦਾ ਸਾਨੂੰ ਕੋਈ ਇਤਰਾਜ਼ ਨਹੀਂ ਇੱਥੇ ਬਣਾ ਦਿੱਤਾ ਜਾਵੇ ਇਹਦੇ ਨਾਲ ਨਾਲ ਅਸੀਂ ਹੋਰ ਵੀ ਕਰਦਾ ਵੀ ਇੱਕ ਨਵੀਂ ਜਗ੍ਹਾ ਵੀ ਅਸੀਂ ਜਿਹੜੀ ਹੈ ਮੇਨ ਰੋਡ ਦੇ ਉੱਤੇ ਉਹਦਾ ਵੀ ਮਤਾਂ ਪਾ ਕੇ ਟਰਸਟ ਨੇ ਦਿੱਤਾ ਹੈ ਵੀ ਉਹੋ ਜਿਹੜੀ ਜਗ੍ਹਾ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਬਣਾ ਦਿੱਤਾ ਜਾਵੇ ਚਾਹ ਹੁਣ ਤਾਂ ਦੋ ਆਪਸ਼ਨਾਂ ਨੇ ਉਹਨਾਂ ਕੋਲੇ ਕਿਸੇ ਨੂੰ ਵੀ ਐਕਸਰਸਾਈਜ਼ ਕਰ ਸਕਦੇ ਨੇ ਸਰਕਾਰ ਚਾਹੇ ਤਾਂ ਨਵੀਂ ਜਗ੍ਹਾ ਵੀ ਅਕਵਾਇਰ ਜਿਹੜੀ ਜਗ੍ਹਾ ਡਿਸਪੂਟ ਆ ਉਹਨੂੰ ਵੀ ਅਕਵਾਇਰ ਕਰ ਸਕਦੇ ਨੇ ਜੇ ਉੱਥੇ ਬਣਾਉਣਾ ਚਾਹੁੰਦੇ ਨੇ ਜੇ ਐਸਜੀਪੀਸੀ ਨਹੀਂ ਮੰਨਦੀ ਚਲੋ ਮੈਂ ਐਸਜੀਪੀਸੀ ਦੇ ਛੱਡ ਦੋ ਟਰਸਟ ਨੇ ਤਾਂ ਲਿਖ ਕੇ ਦੇਤਾ ਚਲੋ ਐਸਜੀਪੀਸੀ ਨਹੀਂ ਮੰਨਦੀ ਉਹ ਜਿਹੜਾ ਕ ਅਕਵਾਇਰ ਕਰ ਲੈਣ ਸੋ ਸਿਰਫ ਸਿਆਸਤ ਕਰ ਰਹੇ ਨੇ ਹੋਰ ਇਸ ਤੋਂ ਵੱਧ ਕੁਝ ਨਹੀਂ ਹੈ ਪੰਜਾਬ ਦੇ ਅੱਜ ਜੋ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਆ ਜੋ ਕ੍ਰਾਈਮ ਜਿਸ ਤਰ੍ਹਾਂ ਵਧ ਰਿਹਾ ਹੈ ਜਿਸ ਤਰ੍ਹਾਂ ਨਸ਼ਾ ਵਧ ਰਿਹਾ ਹੈ ਪੰਜਾਬ ਦੇ ਵਿੱਚ ਇਹ ਇਸ ਤੋਂ ਜਿਹੜਾ ਹੈ ਵੱਧ ਚਿੰਤਾ ਦੀ ਕੋਈ ਗੱਲ ਨਹੀਂ ਜਿਹੜਾ ਮੁੱਖ ਮੰਤਰੀ ਨੇ ਉਹ ਕੇਜਰੀਵਾਲ ਵੱਲ ਦਿੱਲੀ ਦੀ ਸਰਕਾਰ ਵੱਲ ਝਾਕੀਆਂ ਦੇ ਨੇ ਵੀ ਕੀ ਇਸ਼ਾਰਾ ਸਾਨੂੰ ਕਰਨਗੇ ਫਿਰ ਅਸੀਂ ਕਾਰਵਾਈ ਕਰਾਂਗੇ ਉਹਨਾਂ ਕੋਲ ਮੰਤਰੀ ਆਪ ਦੇ ਮਰਜ਼ੀ ਦੇ ਬਣਾਉਣ ਦਾ ਅਧਿਕਾਰ ਨਹੀਂ ਉਹਨਾਂ ਨੂੰ ਕੋਈ ਵੱਡੇ ਫੈਸਲੇ ਕਰਨ ਦਾ ਮੁੱਖ ਮੰਤਰੀ ਕੋਲ ਅਧਿਕਾਰ ਨਹੀਂ ਤੇ ਫਿਰ ਲੋਕਾਂ ਨਾਲ ਧੋਖਾ ਹੋਇਆ ਲੋਕਾਂ ਦੇ ਫਤਵੇ ਨਾਲ ਜੇ ਤੁਹਾਨੂੰ ਨਹੀਂ ਤਾਂ ਮੁੱਖ ਮੰਤਰੀ ਬਦਲੋ ਕਿਉਂ ਤੁਸੀਂ ਸੈਂਟਰ ਵਾਲੇ ਜਿਹੜੇ ਇਹਨਾਂ ਦੀ ਪਾਰਟੀ ਆ ਕਿਉਂ ਇਸ ਤਰੀਕੇ ਨਾਲ ਸਰਕਾਰ ਨੂੰ ਵੀ ਖੱਜਲ ਖਵਾਰ ਕਰ ਰਹੇ ਪੰਜਾਬ ਦੇ ਲੋਕਾਂ ਨੂੰ ਵੀ ਖਰਾਬ ਕਰ ਰਹੇ ਨੇ ਪਹਿਲਾਂ ਇੰਡੀਆ ਅਗਰਸ ਜੋਰ ਦੇ ਨਾਮ ਨਾਲ ਇਕੱਠੇ ਮਿਲ ਕੇ ਚੋਣ ਲੜਦੇ ਸੀ ਪਰ ਹੁਣ ਕਹਿ ਰਹੇ ਨੇ ਕਿ ਅਸੀਂ ਅਲੱਗ ਨਾਲ ਕਸਿਰਫ ਲੋਕ ਸਭਾ ਤੋਂ ਉੱਤਰ ਤੱਕ ਸੀ ਹੁਣ ਹਰਿਆਣੇ ਦੇ ਵਿੱਚ ਆਵਾਜ਼ ਵੀ ਕਾਪੀ ਕਿਹਦੀ ਰੱਲਾਂਗੇ ਕਾਂਗਰਸ ਕਿਹਦੇ ਰੱਲਣਾ ਦੇਖੋ ਇਹ ਇਸ ਗੱਟ ਜੋੜ ਦੇ ਵਿੱਚ ਚਾਹੇ ਕੋਈ ਵੀ ਗੜ ਜੋੜ ਹੈ ਬੜਾ ਲੰਮਾ ਸਮਾਂ ਨਹੀਂ ਚੱਲਦਾ ਕਿਉਂਕਿ ਭਾਂਤ ਭਾਂਤ ਦੀ ਲੱਕੜ ਇਕੱਠੀ ਹੋਈ ਹੈ ਇਹਨਾਂ ਦਾ ਸਿਰਫ ਨਿਸ਼ਾਨਾ ਇਹਨਾਂ ਸੀ ਵੀ ਅਸੀਂ ਜਿਹੜਾ ਹੈ ਆਪਦੀ ਖਲ ਕਿਵੇਂ ਬਚਾਈਏ ਵੀ ਸਾਡੇ ਅਸੀਂ ਆਪਣੀਆਂ ਸੀਟਾਂ ਵੱਧ ਵੱਧ ਕਿਵੇਂ ਜਿੱਤ ਸਕਦੇ ਹਾਂ ਤੇ ਅਸੀਂ ਦੂਜੇ ਦਾ ਫਾਇਦਾ ਲੈ ਕੇ ਕਿਵੇਂ ਅੱਗੇ ਵੱਧ ਸਕਦੇ ਹਾਂ ਪਰ ਉਹਦੇ ਵਿੱਚ ਹੁਣ ਸਫਲ ਨਹੀਂ ਹੋਏ ਇਹ ਦਿੱਲੀ ਚੋਂ ਇੱਕ ਵੀ ਸੀਟ ਨਹੀਂ ਮਿਲੀ ਤਾਂ ਫਿਰ ਇਹਨਾਂ ਦਾ ਆਪ ਹੀ ਸੁਭਾਵਕ ਸੀ ਕਿਉਂਕਿ ਇਹਨਾਂ ਦੀ ਸਿਧਾਂਤਕਤਾ ਕੋਈ ਜਿਹੜਾ ਘੜਚੋੜ ਹੈ ਨਹੀਂ ਇੱਕ ਮੌਕਾ ਪ੍ਰਸਤੀ ਦਾ ਘੜਚੋੜ ਹੈ ਸੋ ਆ ਉਸ ਬਾਬਕਸੀ ਵੀ ਟੁੱਟੇਗਾ ਸੋ ਟੁੱਟ ਗਿਆ ਹੁ ਤਾਂ 2 ਮਹੀਨੇ ਵੀ ਨਹੀਂ ਕਟਿਆ ਜਲੰਧਰ ਜਿਉਂ ਨੇ ਚੋਣ ਵੇਲੇ ਮੁੱਖ ਮੰਤਰੀ ਸਾਹਿਬ ਕਰ ਕਹਿਣਾ ਕਿ ਸੰਗਰੂਰ ਸਟੇਜ ਜਲੰਧਰ ਪੱਕੇ ਤੌਰ ਤੇ ਰਹਿਣ ਵਾਗੇ ਹੁਣ ਚਾਰਾ ਵਾਇਲ ਐਕਸ਼ਨ ਹੋਣਗੇ ਕਿਸ ਤਰ੍ਹਾਂ ਇਹ ਤਾਂ ਹੁਣ ਚਾਰੇ ਥਾਂ ਤੇ ਮੇਨਾਂ ਦਾ ਉੱਥੇ ਵੀ ਇੱਕ ਇੱਕ ਰਾਹਚ ਬਣਾ ਲੈਣਗੇ ਕੋਈ ਨਹੀਂ ਦੇਖੋ ਉਹ ਤਾਂ ਇਹ ਗੱਲਾਂ ਦਾ ਕੋਈ ਬਾੜੀ ਇਹ ਲੋਕਾਂ ਦੇ ਮੁੱਦੇ ਨਹੀਂ ਮੈਂ ਤਾਂ ਕਹਾਂਗਾ ਮੁੱਖ ਮੰਤਰੀ ਸਾਹਿਬ ਨੂੰ ਲੋਕਾਂ ਦੇ ਮੁੱਦਿਆਂ ਵੱਲ ਧਿਆਨ ਦੇਣਾ ਚਾਹੀਦਾ ਲੋਕਾਂ ਨਾਲ ਜਿਹੜੀਆਂ ਅੱਜ ਬੇਰੁਜ਼ਗਾਰੀ ਦਾ ਇਸ਼ੂ ਹੈ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੈ ਵੱਧ ਰਹੇ ਜੁਰਮ ਦਾ ਹੈ ਉਹਨਾਂ ਚੀਜ਼ਾਂ 'ਤੇ ਧਿਆਨ ਦੇਕਰੋਂ ਠੱਲ ਪਾਉਣ ਚਾਹੀਦਾ ਕਿੱਥੇ ਰਹਿੰਦੇ ਮੁੱਖ ਮੰਤਰੀ ਨੇ ਸਾਨੂੰ ਇਹਦੇ ਨਾਲ ਕੋਈ ਨਹੀਂ ਭਾਵੇਂ ਚਾਰ ਤਾਂ ਹੋਰ ਰਹਿਣ ਲੱਪਣ ਇਹ ਇਹ ਕੋਈ ਸਾਡਾ ਇਸ਼ੂ ਨਹੀਂ ਹੈ ਅਸੀਂ ਤਾਂ ਚਾਹੁੰਦੇ ਆ ਵੀ ਜਿਸ ਮਕਸਦ ਲਈ ਲੋਕਾਂ ਨੇ ਚੁਣਿਆ ਉਹਦੇ ਮੁਤਾਬਕ ਕੰਮ ਕਰਨ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਪੰਜਾਬ ਨੂੰ ਚੰਗਾ ਪ੍ਰਸ਼ਾਸਨ ਦੇਣ ਜਿਹੜੀ ਅੱਜ ਤੱਕ ਕੋਸ਼ਿਸ਼ ਜਿਹੜਾ ਹੈ ਮੈ ਨਹੀਂ ਲੱਗ ਰਿਹਾ ਵੀ ਕੋਈ ਅੱਜ ਤੱਕ ਜਿਹੜਾ ਪ੍ਰਸ਼ਾਸਨ ਇਹ ਲੋਕਾਂ ਨੂੰ ਚੰਗਾ ਦੇ ਸਕੇ ਨੇ ਜਾਂ ਕੋਈ ਵਧੀਆ ਕੋਈ ਫੈਸਲੇ ਕਰ ਸਕੇ ਅੱਜ ਤੱਕ ਨਹੀਂ ਹੈ ਸੰਗਰੂਰ ਸੀਐਮਸੀ ਦਾ ਹਾਲ ਕਿਸ ਤਰ੍ਹਾਂ ਹੈ ਸੰਗਰੂਰ ਤੁਸੀਂ ਦੇਖ ਹੀ ਲਓ ਸਾਰਾ ਦਾ ਟੁੱਟਿਆ ਪਿਆ ਸੰਗਰੂਰ ਸਾਰੀਆਂ ਗਲੀਆਂ ਪਟੀਆਂ ਪਈਆਂ ਉੱਥੇ 2-2 3-3 ਸਾਲ ਦਾ ਸੋ ਤੁਸੀਂ ਜੇ ਸੰਗਰੂਰ ਦਾ ਇਹ ਹਾਲ ਹੈ ਪੰਜਾਬ ਦਾ ਤਾਂ ਤੁਸੀਂ ਆਪਣੇ ਬੰਦਾ ਜਾਂ ਲਾ ਲਓ ਵੀ ਪੰਜਾਬ ਦਾ ਕੀ ਹਾਲ ਹੋਊਗਾ ਫਿਰ ਜਿੰਮੇਰੀ ਤੋਂਨ ਚ ਚਾਰ ਕੋਠੀਆਂ ਚਾਰ ਜਗ੍ਹਾ ਲੈਣੀਆਂ ਪੈਣਗੀਆਂ ਮੁੱਖ ਮੰਤਰੀ ਸਾਹਿਬ ਉਹ ਤਾਂ ਜਵਾਬ ਹੁਣ ਮੁੱਖ ਮੰਤਰੀ ਸਾਹਿਬ ਦੇ ਸਕਦੇ ਮੈਂ ਤਾਂ ਉਹਨੂੰ ਕੀ ਕਹੂੰਗਾ ਮੈਂ ਤਾਂ ਕਹਾਂ ਮੇਰਾ ਤਾਂ ਇੱਕੋ ਹੀ ਹੈ ਵੀ ਜਿਹੜੇ ਮੁੱਦੇ ਨੇ ਉਹਨਾਂ ਦੇ ਮੁੱਖ ਮੰਤਰੀ ਸਾਹਿਬ ਕੰਮ ਕਰਨ ਲੋਕਾਂ ਦੇ ਜਿਹੜੀਆਂ ਸਮੱਸਿਆਵਾਂ ਨੇ ਅੱਜ ਜਿਸ ਚੀਜ਼ਾਂ ਨਾਲ ਲੋਕ ਜੂਝ ਰਹੇ ਨੇ ਉਹਨਾਂ ਨੂੰ ਹੱਲ ਕਰਨ ਕੋਠੀਆਂ ਚਾਰ ਲੈਣ ਚਾਹੇ ਨਾ ਲੈਣ ਇਹ ਉਹਨਾਂ ਦਾ ਆਪਦਾ ਨਿੱਜੀ ਫੈਸਲਾ ਹੈ ਇੱਥੇ ਸਾਡੀ ਕੋਈ ਨਹੀਂ ਓਕੇ ਸਰ